ਨਿਊਜ਼ 13 PUNJAB ਦੇਖ ਰਹੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। fazilka ਦੇ ਵਿੱਚ ਫਲਾਈਓਵਰ ਨੂੰ ਬੰਦ ਕਰਕੇ ਆੜ੍ਹਤੀਆ ਐਸੋਸੀਏਸ਼ਨ fazilka ਦੇ ਸਾਰੇ ਆੜ੍ਹਤੀਆਂ ਵੱਲੋਂ ਸਿਖਰ ਦੁਪਹਿਰੇ ਧੁੱਪ ਦੇ ਵਿੱਚ ਪੁਲ ਨੂੰ ਜਾਮ ਕਰਕੇ, ਟ੍ਰੈਫਿਕ ਬੰਦ ਕਰਕੇ ਲਿਫਟਿੰਗ ਨਾ ਹੋਣ ਦੇ ਕਾਰਨ ਧਰਨਾ ਲਗਾਇਆ ਗਿਆ, ਜਿਸ ਵਿੱਚ ਆੜ੍ਹਤੀਆਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਅਤੇ PUNJAB ਸਰਕਾਰ ਨੂੰ ਜੰਮ ਕੇ ਕੋਸਿਆ ਗਿਆ। ਆਓ ਦੇਖਦੇ ਹਾਂ ਪੂਰੀ ਖਬਰ।
ਲਾਇਆ ਸੀ ਤੇ ਸਾਡੇ ਵਿੱਚ ਬਹਿ ਕੇ ਤੁਸੀਂ ਇੱਥੇ ਹੀ ਰੋਟੀ ਖਾਧੀ ਸੀ ਤੇ ਇੱਥੇ ਹੀ ਚਾਹ ਪੀਤੀ ਸੀ ਤੇ ਰਾਤ ਨੂੰ ਸੇਤੀਏ ਦੇ ਗੱਲਾਂ ਦੇ ਨਜ਼ਾਰੇ ਲਏ ਸੀ। ਤੇ ਆ ਜਾਓ ਹੁਣ ਇੱਥੇ, ਇਹ ਧਰਨਾ ਉਹੀ ਹੈ। ਉਸ ਵੇਲੇ ਤੁਸੀਂ ਕਹਿੰਦੇ ਸੀ ਇਹਨਾਂ ਨੂੰ ਅਕਲ ਨਹੀਂ ਹੈ। ਸੱਜਣੋ, ਅਸੀਂ ਤਾਂ ਕਹਿੰਦੇ ਹਾਂ ਵੀ ਤੁਹਾਨੂੰ ਬਹੁਤ ਅਕਲ ਹੈ, ਤੁਹਾਡੇ ਰੰਗਾ ਕੋਈ ਸਿਆਣਾ ਬੰਦਾ ਹੀ ਨਹੀਂ ਸਵਣਾ ਸਾਹਿਬ ਵਰਗਾ, ਜਿਹੜੇ ਉਹਨੇ ਕੰਮ ਕੀਤੇ ਨੇ। ਪਰ ਸਾਡਾ ਵੀ ਕੰਮ ਕਰ ਦੇਵੇ, ਅਸੀਂ ਤਾਂ ਸਿਆਣਾ ਮੰਨਾਂਗੇ, ਨਹੀਂ ਤਾਂ ਅਸੀਂ ਵੀ ਕਮਲਾ ਮੰਨਾਂਗੇ। ਸੋ ਇਹਨਾਂ ਬੇਨਤੀਆਂ ਨਾਲ ਹੀ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਖਬਾਰ ਦੀ ਖਬਰ ਹੈ, ਮੇਰੇ ਕਹਿਣ ਦੀ ਖਬਰ ਨਹੀਂ ਹੈਗੀ। ਤਿੰਨਾਂ ਮੰਡੀਆਂ ਦੇ ਵਿੱਚ ਲਿਫਟਿੰਗ ਟਰਾਲੀਆਂ ਨਾਲ ਹੋ ਰਹੀ ਹੈ। ਤਿੰਨਾਂ ਮੰਡੀਆਂ ਦੇ ਵਿੱਚ ਲਿਫਟਿੰਗ ਟਰਾਲੀਆਂ ਨਾਲ ਹੋ ਰਹੀ ਹੈ। ਔਰ ਅੱਜ ਤੋਂ 3 ਸਾਲ ਪਹਿਲਾਂ ਵੀ ਅਸੀਂ ਇਸ ਸਬੰਧ ਦੇ ਵਿੱਚ ਇਸ ਜਗ੍ਹਾ ਤੇ ਧਰਨਾ ਲਾਇਆ ਸੀ। ਉਸ ਵੇਲੇ ਦੀ ਜਿਹੜੀ ਸਰਕਾਰ ਸੀ ਉਹ ਵੀ ਲਿਫਟਿੰਗ ਟਰਾਲੀਆਂ ਨਾਲ ਨਹੀਂ ਕਰਾਉਣੀ ਚਾਹੁੰਦੀ ਸੀ, ਟਰੱਕਾਂ ਨਾਲ ਕਰਾਉਣੀ ਚਾਹੁੰਦੀ ਸੀ, ਕਿਉਂਕਿ ਟਰੱਕਾਂ ਨਾਲ ਇਹਨਾਂ ਨੂੰ ਕੋਈ ਜ਼ਿਆਦਾ ਨਫਾ ਵਗੈਰਾ ਹੁੰਦਾ ਹੈ। ਤੇ ਉਸ ਵੇਲੇ ਜਦੋਂ ਅਸੀਂ ਧਰਨਾ ਲਾਇਆ ਸੀ, ਉਸ ਵੇਲੇ ਵੀ ਲਿਫਟਿੰਗ ਟਰਾਲੀਆਂ ਨਾਲ ਹੋਈ ਸੀ। ਹੁਣ ਵੀ ਅਸੀਂ ਬੜੀ ਵਾਰ ਰਿਕੁਐਸਟ ਕਰ ਚੁੱਕੇ ਹਾਂ ਕਿ ਸਾਡੀ ਜਿਹੜੀ ਲਿਫਟਿੰਗ ਹੈ ਉਹ ਟਰਾਲੀ ਤੇ ਟਰੱਕ ਦੋਨੋਂ ਲਾ ਕੇ ਜਲਦੀ ਤੋਂ ਜਲਦੀ ਨਿਬੇੜੀ ਜਾਵੇ। ਪਰ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਇੰਨਾ ਝੁਕ ਚੁੱਕਿਆ ਸਰਕਾਰ ਦੇ ਅੱਗੇ ਕਿ ਉਹ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਿਹਾ। ਇੱਥੇ ਕੋਈ ਜ਼ਿੰਮੇਵਾਰੀ ਪ੍ਰਸ਼ਾਸਨ ਦੀ PUNJAB ਸਰਕਾਰ ਦੇ ਪ੍ਰਤੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਸਾਡੇ ਆੜ੍ਹਤੀ ਯੂਨੀਅਨ ਦੇ ਪ੍ਰਧਾਨ ਜੀ ਔਰ ਚੇਅਰਮੈਨ ਸਾਹਿਬ ਕਿੰਨੀ ਵਾਰ ਡੀਸੀ ਮੈਡਮ ਨਾਲ, ਏਡੀਸੀ ਨਾਲ ਔਰ ਫੂਡ ਸਪਲਾਈ ਦੇ ਸਾਰੇ ਅਫਸਰਾਂ ਨਾਲ ਕਿੰਨੀ ਵਾਰ ਮੀਟਿੰਗ ਕਰ ਚੁੱਕੇ ਨੇ, ਪਰ ਉਸ ਮੀਟਿੰਗ ਦੇ ਵਿੱਚ ਸਾਡੀ ਕੋਈ ਆੜ੍ਹਤੀਆਂ ਦੀ ਆਨੇ ਦੀ ਸੁਣਾਈ ਨਹੀਂ ਹੋਈ। ਇਹ ਧਰਨਾ ਮਜਬੂਰਨ ਆੜ੍ਹਤੀਆਂ ਨੂੰ, ਕਿਉਂਕਿ ਸਾਰੇ ਆੜ੍ਹਤੀ ਏਸੀ ਤੇ ਬਹਿਣ ਵਾਲੇ ਨੇ, ਕੋਈ ਇਹ ਧੁੱਪਾਂ ਤੇ ਬਹਿਣ ਵਾਲੇ ਨਹੀਂ ਹੈਗੇ, ਪਰ ਮਜਬੂਰ ਹੋ ਕੇ ਸਾਨੂੰ ਅੱਜ ਇੱਥੇ ਰੋਡ ਦੇ ਉੱਤੇ ਆ ਕੇ ਬੈਠਣਾ ਪੈ ਗਿਆ ਹੈ। ਇਹ ਸਰਕਾਰ ਵਾਸਤੇ ਬਹੁਤ ਵੱਡੀ ਸ਼ਰਮ ਦੀ ਗੱਲ ਹੈ। ਸਰਕਾਰ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਇਹ ਲੋਕ ਸੜਕਾਂ ਤੇ ਬੈਠਣ ਵਾਲੇ ਨੇ ਜਿਹੜੇ ਆਏ ਨੇ, ਜਿਹੜੇ ਲੋਕ ਸਾਰੇ ਸ਼ਹਿਰ ਨੂੰ ਚਲਾਉਂਦੇ ਨੇ। ਆੜਤੀਆਂ ਤੋਂ ਬਗੈਰ ਸ਼ਹਿਰ ਨਹੀਂ ਚੱਲਦਾ। 3 ਦਿਨ ਆੜਤੀ ਯੂਨੀਅਨ ਦੁਕਾਨਾਂ ਬੰਦ ਕਰਕੇ ਲੈਣ ਦੇਣ ਬੰਦ ਕਰ ਦੇਵੇ, ਬਾਜ਼ਾਰਾਂ ਦੇ ਵਿੱਚ ਕਬੂਤਰ ਬੋਲਣਗੇ, ਬਾਜ਼ਾਰਾਂ ਦੇ ਵਿੱਚ ਕੋਈ ਗਾਹਕ ਨਹੀਂ ਆਏਗਾ।
ਵਾਰੀ ਅਸੀਂ ਹੱਥ ਜੋੜੀ ਕਰ ਲਈ ਹੈ, ਅਸੀਂ ਲੈਟਰਾਂ ਵੀ ਕੱਢ ਦਿੱਤੀਆਂ ਨੇ, ਪਰ ਡੀਐਮਓ ਸਾਹਿਬ ਨੂੰ, ਡੀਸੀ ਮੈਡਮ ਨੂੰ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਪਰ ਕਿਸੇ ਗੱਲ ਦੀ ਹੱਦ ਹੁੰਦੀ ਹੈ, ਅੱਜ ਸਾਡਾ ਸਬਰ ਦਾ ਬੰਦ ਟੁੱਟ ਗਿਆ ਹੈ। ਅਸੀਂ ਜਿੰਨੀ ਦੇਰ ਸਾਡਾ ਸਮਾਧਾਨ ਨਹੀਂ ਹੁੰਦਾ, ਅਸੀਂ ਇੱਥੇ ਭੁੱਖੇ ਪਿਆਸੇ ਇੱਥੇ ਬਵਾਂਗੇ, ਇੱਥੇ ਮਰਾਂਗੇ, ਪਰ ਅਸੀਂ ਉੱਠ ਕੇ ਨਹੀਂ ਜਾਣਾ। ਅਸੀਂ ਸ਼ਹੀਦ ਊਧਮ ਸਿੰਘ ਦੀ ਕੌਮ ਦੇ ਵਾਰਸ ਹਾਂ। ਉਹਨਾਂ ਨੇ 21 ਸਾਲ ਜ਼ਿੰਦਗੀ ਦੇ ਵਿੱਚ ਆਪਦੀ ਛਾਤੀ ਦੇ ਵਿੱਚ ਇੱਕ ਜਜ਼ਬਾ ਠਾਣ ਕੇ ਰੱਖਿਆ। 21 ਸਾਲਾਂ ਬਾਅਦ ਵੀ ਜਾ ਕੇ ਉਹਨੇ ਦੁਸ਼ਮਣ ਨੂੰ ਠੋਕਿਆ ਸੀ। ਪਰ ਅਸੀਂ ਉਸ ਕੌਮ ਦੇ ਵਾਰਸ ਹੈਗੇ ਆ। ਅਸੀਂ ਮਰ ਸਕਦੇ ਹਾਂ ਪਰ ਝੁਕ ਨਹੀਂ ਸਕਦੇ। ਇਹਨਾਂ ਪ੍ਰਸ਼ਾਸਨ ਨੇ, ਇਹਨਾਂ ਸਰਕਾਰਾਂ ਨੇ ਸਾਡੇ ਤੇ ਬੜੇ ਜ਼ੁਲਮ ਢਾ ਲਏ ਨੇ। ਹੁਣ ਇਸ ਤੋਂ ਜ਼ਿਆਦਾ ਜ਼ੁਲਮ ਸਾਡੇ ਕੋਲ ਸਹਿਆ ਨਹੀਂ ਜਾਂਦਾ। ਜਾਂ ਤਾਂ ਸਾਨੂੰ ਸਿੱਧਾ ਹੀ ਇੱਕ ਗੋਲੀ ਦਾ ਆਰਡਰ ਕਰ ਦੇਣ, ਸਾਨੂੰ ਸ਼ੂਟ ਕਰ ਦੇਣ, ਵਰਨਾ ਸਾਡੇ ਕੋਲੋਂ ਇਸ ਤੋਂ ਜ਼ਿਆਦਾ ਹੋਰ ਜ਼ੁਲਮ ਨਹੀਂ ਸਹਿਆ ਜਾਂਦਾ। ਅਸੀਂ ਮਿਹਨਤ ਕਰ ਰਹੇ ਹਾਂ, ਦਿਨ ਰਾਤ ਕੰਮ ਕਰ ਰਹੇ ਹਾਂ, ਰਾਤ ਨੂੰ 1 ਵਜੇ ਘਰ ਜਾਂਦੇ ਹਾਂ, ਸਵੇਰੇ 5 ਵਜੇ ਫਿਰ ਕੰਮ ਤੇ ਆ ਜਾਂਦੇ ਹਾਂ। ਕੀ ਸਾਨੂੰ ਸਾਡੇ ਬੱਚੇ ਪਿਆਰੇ ਨਹੀਂ? ਸਾਡੀ ਆੜਤ ਅੱਗੇ ਘਟਾ ਦਿੱਤੀ ਗਈ। ਅੱਜ ਲੋਕਾਂ ਦੇ ਪ੍ਰੋਫਿਟ ਵਧੇ ਨੇ। ਅੱਜ 20 ਸਾਲਾਂ ਤੋਂ, ਸਾਡੀ 30 ਸਾਲਾਂ ਤੋਂ ਜਿਹੜੀ 2.5% ਸੀ, ਅੱਜ 2.5% ਤੋਂ ਘਟਾ ਦਿੱਤੀ ਗਈ। ਕਿ ਸਾਡੇ ਬੱਚੇ ਨਹੀਂ ਹੈਗੇ? ਕਿ ਸਾਡੇ ਖਰਚੇ ਨਹੀਂ ਹੈਗੇ? ਪਰ ਸਾਨੂੰ ਉਹ ਜਿਹੜੀ ਆੜਤ ਮਿਲਦੀ ਉਹ ਵੀ ਨਹੀਂ ਪੂਰੀ ਹੁੰਦੀ। ਆੜਤ ਦੇ ਕੇ ਵੀ ਅੱਜ ਸਾਡੇ ਨਾਲ ਬਹਿ ਜਾਣ, ਹਿਸਾਬ ਕਰ ਲੈਣ, ਅਸੀਂ ਆੜਤ ਜਿਹੜੀ ਸਾਡੀ ਵਿੱਚੇ ਪਾ ਕੇ ਵੀ ਅਸੀਂ ਜਾਨ ਨਹੀਂ ਛੁਡਾ ਸਕਦੇ।
ਨਹੀਂ, ਹੁਣ ਮੁੱਖ ਮੰਗ ਤੁਹਾਡੀ ਲਿਫਟਿੰਗ ਕਰਾਉਣਾ ਜਾਂ ਜਿਹੜਾ ਕੋਈ ਸ਼ੋਰਟੇਜ ਦੀ ਪੂਰਤੀ ਕਰਾਉਣਾ ਵੀ ਹੈ?
ਸਾਡੀ ਲਿਫਟਿੰਗ ਹੋਵੇ, ਸ਼ਾਰਟੇਜ ਦਾ ਸਾਡੇ ਗੱਲੇ ਸਿਆਪਾ ਨਾ ਪਾਇਆ ਜਾਵੇ। ਜੋ ਸ਼ਾਰਟੇਜ ਹੈਗੀ ਹੈ ਸਰਕਾਰ ਦੇ ਨਾਕਾਮੀਆਂ ਕਰਕੇ ਪਈ ਹੈ ਤਾਂ ਸਰਕਾਰ ਭੁਗਤੇ, ਪ੍ਰਸ਼ਾਸਨ ਭੁਗਤੇ, ਸਾਡਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈ।
ਕਿੰਨਾ ਕੁ ਮਾਲ, ਕਿੰਨਾ ਕੁ ਲੋਡ ਹੋ ਰਿਹਾ ਹੈ? ਲੱਖ ਗੱਟੇ ਦੀ ਕਹਿ ਰਹੇ ਸੀ, ਹੁਣ ਕਿੰਨੀ ਐਵਰੇਜ?
25-30 ਹਜ਼ਾਰ ਕੱਟੇ ਦੀ ਐਵਰੇਜ ਆ ਰਹੀ ਹੈ।
ਤੇ ਉਸ ਹਿਸਾਬ ਨਾਲ ਕਿੰਨੇ ਦਿਨ ਲੱਗ ਜਾਣਗੇ ਮੰਡੀ?
ਉਸ ਹਿਸਾਬ ਨਾਲ ਅਜੇ 6.5, 6.25 ਲੱਖ ਕੱਟਾ ਪਿਆ ਮੰਡੀ। ਤੁਸੀਂ ਆਪ ਦੇਖ ਲਓ ਕਿੰਨਾ ਟਾਈਮ ਲੱਗਦਾ।
ਉਸ ਹਿਸਾਬ ਨਾਲ ਕਿੰਨੀ ਸ਼ਾਰਟੇਜ ਪਰ ਗੱਟੇ ਦੀ ਅੱਜ ਦੀ ਦਿਹਾੜੀ?
ਪਰ ਕੱਟੇ ਦੀ ਸ਼ੋਰਟੇਜ 250 ਤੋਂ 300 ਗ੍ਰਾਮ ਆ ਰਹੀ ਹੈ, ਜਿਹਦੇ ਕਰਕੇ ਮਤਲਬ ਕਿ ਪਰੇਸ਼ਾਨੀ ਆ ਰਹੀ ਹੈ।
ਠੇਕੇਦਾਰ ਨਾਲ ਗੱਲਬਾਤ ਹੋਈ?
ਠੇਕੇਦਾਰ ਨਾਲ ਗੱਲਬਾਤ ਕੱਲ ਹੋਈ ਸੀ। ਉਹ ਕਹਿੰਦਾ ਸੀ ਕੱਲ ਮੈਂ ਟਰੱਕ ਹੀ ਟਰੱਕ ਕਰ ਦਿਆਂਗਾ, ਪਰ ਅੱਜ ਕੋਈ ਟਰੱਕ ਨਹੀਂ ਆ ਰਿਹਾ। ਇਸ ਗੱਲ ਕਰਕੇ ਅੱਜ ਕਮ ਬਸ 15 ਕੁ ਨਗ ਟੋਟਲ ਮੰਡੀ 'ਚ ਲੋਡ ਹੋਏ।
ਅੱਜ ਕਿੰਨੇ ਕੁ ਨਗ ਮੰਡੀ 'ਚ ਪਹੁੰਚੇ?
ਇਹ ਨੌਬਤ, ਧਰਨੇ ਦੀ ਨੌਬਤ ਕਿਉਂ ਆਈ ਜੀ? ਕੋਈ ਡੀਸੀ ਨੇ ਜਾਂ ਐਮਐਲਏ ਨੇ ਜਾਂ ਕੋਈ ਪ੍ਰਸ਼ਾਸਨ ਨੇ ਸੁਣਵਾਈ ਨਹੀਂ ਕੀਤੀ? ਇਹਦੀ ਨੌਬਤ ਕਿਉਂ ਆਈ ਗਰਮੀ ਵਿੱਚ ਧਰਨੇ ਦੀ?
ਉਹੀ ਨਾ, ਰੋਜ਼ ਦੀ ਮੀਟਿੰਗ ਹੋ ਰਹੀ ਸੀ, ਡੀਸੀ ਮੈਡਮ ਬੁਲਾ ਰਹੇ ਸੀ। ਡੀਸੀ ਮੈਡਮ ਵੀ ਉਹਨਾਂ ਨੂੰ ਬਹੁਤ ਕਿਹਾ, ਠੇਕੇਦਾਰ ਨੂੰ ਬਹੁਤ ਝਾੜਿਆ, ਪਰ ਉਹ ਨਹੀਂ ਮੰਨ ਰਿਹਾ। ਇਸ ਗੱਲ ਕਰਕੇ ਧਰਨਾ ਅੱਜ ਧਰਨਾ।
ਅਸੀਂ ਤਾਂ ਡੀਸੀ ਮੈਡਮ ਨੂੰ
ਕਦੋਂ ਤੱਕ ਰਹੇਗਾ ਧਰਨਾ ਜਾਰੀ, ਕਦੋਂ ਤੱਕ?
ਧਰਨਾ ਇਹ ਹੁਣ ਜਿੰਨੀ ਦੇਰ ਤੱਕ ਪ੍ਰਸ਼ਾਸਨ ਨਾਲ ਜਾਂ ਕੋਈ ਗੱਲਬਾਤ ਨਹੀਂ ਹੁੰਦੀ, ਉਨੀ ਦੇਰ ਤੱਕ ਧਰਨਾ ਨਹੀਂ ਚੱਕਿਆ ਜਾਂਦਾ।
ਇਸ ਤੋਂ ਪਹਿਲਾਂ ਪ੍ਰਧਾਨ ਜੀ ਇੱਕ ਧਰਨਾ ਲਗਾਇਆ ਗਿਆ ਸੀ ਆੜ੍ਹਤ ਐਸੋਸੀਏਸ਼ਨ ਵੱਲੋਂ, ਜਿੱਥੇ ਕਿ ਟਰੈਕਟਰ ਟਰਾਲੀਆਂ ਵੱਲੋਂ।